ਬਿਆਲੀ ਹਜ਼ਾਰ ਰੁਪਏ ਦਾ ਰੂਟਾਵੇਟਰ ਸੱਜਣੋ, ਬਿਆਲੀ ਹਜ਼ਾਰ ਰੁਪਏ ਦਾ ਰੂਟਾਵੇਟਰ ਲੈ ਜਿਓ।
ਮਾਸ਼ੀ ਕੋ ਕੰਪਨੀ ਆ।
ਸੱਤ ਫੁੱਟ ਸਾਈਜ਼ ਦੇ ਵਿੱਚ ਆ, ਮਾਸੀਓ ਕੰਪਨੀ ਦਾ। ਅੱਠ ਹਜ਼ਾਰ ਦੀ ਲੈ ਜਾਓ ਯਾਰ, ਨਾਲ ਮਸ਼ੀਨ ਲੈ ਜਾਓ, ਨਾਲ ਰੂਟਾਵੇਟਰ ਲੈ ਜਾਓ।
ਸੱਠ ਦਾ ਦੇ ਦਾਂਗੇ ਤੁਹਾਨੂੰ। ਹਾਂਜੀ
ਸੱਠ ਹਜ਼ਾਰ ਦਾ ਦੋਨੇ ਚੀਜ਼ਾਂ ਲੈ ਜਾਓ।
ਹਾਂਜੀ।
ਤੇ ਇਹ ਅੱਠ ਫੁੱਟ ਸਾਈਜ਼ ਦੇ ਵਿੱਚ ਆ, ਇਹ ਵੀ ਕਬਾੜ ਵਾਲਾ ਰੇਟ ਹੀ ਆ ਜਮਾ।
ਪੱਤੀਆਂ ਬਿਲਕੁਲ ਨਵੀਆਂ ਹੀ ਆ, ਪੱਤੀਆਂ ਬਿਲਕੁਲ ਨਵੀਆਂ।
ਤੇ ਜਿੰਨੀਆਂ ਪੱਤੀਆਂ ਲੱਗੀਆਂ ਹੋਈਆਂ ਸਾਰੀਆਂ ਨਵੀਆਂ ਲੱਗੀਆਂ ਹੋਈਆਂ।
ਪੰਤਾਲੀ ਹਜ਼ਾਰ ਰੁਪਏ ਦਾ ਦੇ ਦਾਂਗੇ ਬਾਈ।
ਪੰਤਾਲੀ ਹਜ਼ਾਰ ਰੁਪਏ ਦਾ ਲੈ ਜਾਓ। ਤੇ ਮਕੈਨੀਕਲ ਸੀਲਾਂ ਲੱਗੀਆਂ ਹੋਈਆਂ ਇਹਨਾਂ ਦੇ, ਜਿਹੜੇ ਟਾਰਕ ਬੁਲਟ ਲੱਗੇ ਪਿਆ, ਮਕੈਨੀਕਲ ਸੀਲਾਂ ਲੱਗੀਆਂ ਹੋਈਆਂ।
ਹਾਂ ਟਾਰਕ, ਹਾਂ ਟਾਰਕ ਬੁਲਟ।
ਬਾਕੀ ਜਿਹੜੀਆਂ ਪਲੇਟਾਂ ਪਿੱਛੇ ਉਹ ਸਟੀਲੀ ਲੱਗੀਆਂ ਹੋਈਆਂ। ਗੇਅਰ ਬਾਕਸ ਜਿਹੜਾ ਉਹ ਵੀ ਚੰਗਾ ਹੈਗਾ।
ਹਾਂ ਸਟੀਲ ਆ, ਰੂਲਾ ਕੱਟ ਵਾਲਾ ਜੀ। ਹਾਂਜੀ,
ਦੋ ਹੈਪੀ ਸੀਡਰ ਤਾਂ ਜਮਾ ਕਬਾੜ ਦੇ ਮੁੱਲ 'ਚ ਹੀ ਲੈ ਜਿਓ। ਆਹ ਚਾਰ ਨਟ ਲਾਉਣੇ ਆ ਤੁਸੀਂ, ਉਸ ਤੋਂ ਬਾਅਦ ਦੇ ਵਿੱਚ ਉੱਤੋਂ ਮਸ਼ੀਨ ਲੈ ਜੂ, ਇਹ ਰੂਟਾਵੇਟਰ ਥੱਲੇ ਨਿਕਲਿਓ।
ਦੋ ਉਧਰ ਆ, ਦੋ ਉਧਰ। ਹਾਂ,
ਇਹਦੇ ਵਿੱਚ ਦੱਸ ਕੀ ਕੀ ਚੇਂਜ ਆ ਤੇ ਨਏ ਇਹਦਾ ਰੇਟ ਰੂਟ ਕਿੰਨਾ ਰਹਿ ਗਿਆ ਹੁਣ?
ਰੇਟ ਤਾਂ ਬਾਈ ਜੀ ਐਸ ਟੀ ਦਾ ਰੇਟ ਘਟ ਗਿਆ। ਪਹਿਲਾਂ ਅਸੀਂ ਅਠਾਹਠ ਹਜ਼ਾਰ ਦੀ ਦਿੰਦੇ ਸੀ, ਹੁਣ ਦਸ ਹਜ਼ਾਰ ਰੁਪਏ ਘੱਟ ਉਹ ਲੈਸ ਕਰ ਦਾਂਗੇ, ਅਠਵੰਜਾ ਕੁ ਦੀ ਰਹਿ ਗਈ ਇਹ।
ਹਾਂਜੀ,
ਹਾਂ, ਹਜ਼ਾਰ ਦੋ ਹਜ਼ਾਰ ਹੋਰ ਵੀ ਲੈਸ ਕਰ ਦਾਂਗੇ ਤੁਹਾਡੇ ਕਰਕੇ ਬਾਈ, ਪਚਵੰਜਾ ਦੀ ਦੇ ਦਾਂਗੇ।
ਅਠਵੰਜਾ ਹਜ਼ਾਰ ਰੁਪਏ ਦੀ ਹੁਣ ਰਹਿ ਗਈ, ਪਚਵੰਜਾ ਦੀ ਲੈ ਜਾਓ ਯਾਰ, ਠੀਕ ਹੈ।
ਹੋਰ ਦੱਸ।
ਪਚਵੰਜਾ ਆਪਦੀ ਆਪਦੀ ਬੀਜ ਕੇ ਅੰਦਰ ਲਾਉਂਦਾ।
ਆਪਦੀ ਬੀਜ ਕੇ ਅੰਦਰ ਲਾਉਂਦਾ ਰਿਹਾ ਕਹਿੰਦਾ ਬਾਈ।
ਬਾਕੀ ਕੰਡੀਸ਼ਨ ਆ ਸੱਜਣੋਂ ਦੱਸੀ ਜਾਂਦੀ ਆ ਗੇਅਰ ਬਾਕਸ ਤੇ।
ਕੰਡੀਸ਼ਨ ਪੂਰੀ ਵਧੀਆ ਪਈ ਆ ਬਾਈ, ਪੂਰਾ ਸਾਫ਼ ਹੈ।
ਜੇ ਗੱਲ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਇਸ ਵਕਤ ਪਿੰਡ ਘੁੰਨਸ, ਜ਼ਿਲ੍ਹਾ ਬਰਨਾਲਾ ਦੇ ਵਿੱਚ, ਤੇ ਨਾਲ ਆਪਣੇ ਬਾਈ ਨਵੀ। ਤੇ ਵੀ ਨਵੀ ਕੋਲ ਸੁਪਰ ਸੀਡਰ ਮਿਲ ਜਾਂਦੇ ਆ, ਲਗਭਗ ਇੰਪਲੀਮੈਂਟ ਯਾਰ ਕਿਸਾਨਾਂ ਵਾਲੇ ਤਾਂ ਸਾਰੇ ਹੀ ਮਿਲ ਜਾਂਦੇ ਆ ਬਾਈ ਕੋਲ। ਤੇ ਜਿਹੜੇ ਅੱਜ ਆਪਾਂ ਵੀਡੀਓ ਬਣਾ ਰਹੇ ਆ, ਹੈਪੀ ਸੀਡਰ ਆ ਬਾਈ ਕੋਲ, ਦੋ ਹੈਪੀ ਸੀਡਰ ਖੜੇ ਆ, ਬਾਕੀ ਜਾਣਕਾਰੀ ਸਾਰੀ ਦਵਾਂਗੇ। ਇਹ ਵੀਰ ਨੇ ਵਿੱਚ ਕੱਟੇ ਆ ਤੇ ਇਹ ਹੈਗਾ ਹੁਣ ਬਕਾਊ।
ਹਾਂਜੀ ਹਾਂਜੀ।
ਨਵੀ ਕਿੰਨਾ ਮਾਡਲ ਆ ਇਹ ਹੈਪੀ ਸੀਡਰ ਆਪਣਾ?
ਮਾਡਲ ਦਾ ਹੈਗਾ ਬਾਈ ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ।
ਠੀਕ ਹੈ,
ਤੇ ਇਹ ਅਸੀਂ ਨਾ ਮਤਲਬ ਵਿੱਚ ਕੱਟ ਕੇ ਅਗਲੇ ਨੂੰ ਸੁਪਰ ਸੀਡਰ ਲੈ ਗਿਆ ਸੀ, ਹੈਪੀ ਸੀਡਰ ਕੱਟ ਲਿਆ ਸੀ ਵਿੱਚ।
ਠੀਕ ਹੈ। ਤੇ ਇਹ ਸੁਵਿਧਾ ਹੈਗੀ ਆ ਸੱਜਣੋ, ਜੇ ਤੁਸੀਂ ਵੀ ਕੋਈ ਸੁਪਰ ਸੀਡਰ ਜਾਂ ਕੋਈ ਇੰਪਲੀਮੈਂਟ ਲੈਣਾ, ਠੀਕ ਹੈ, ਤਾਂ ਵਿੱਚ ਕੱਟ ਲੈਂਦੇ ਆ ਇਹ।
ਜੇ ਕੋਈ ਪੁਰਾਣਾ ਸੰਦ ਕਟਾਉਣਾ ਹੋਰ ਵੀ ਕੱਟ ਲਾਂਗੇ। ਹੂੰ ਹਾਂਜੀ
ਚਾਹੇ ਸੁਪਰ ਸੀਡਰ ਕਟਾਉਣਾ ਪੁਰਾਣਾ, ਚਾਹੇ ਰੂਟਾਵੇਟਰ ਕਟਾਉਣਾ ਨਵਾਂ ਲੈ ਕੇ ਜਾਣਾ, ਤਾਂ ਵਿੱਚ ਤੁਹਾਡਾ ਪੁਰਾਣਾ ਕੱਟਿਆ ਜਾਊਗਾ।
ਹਾਂਜੀ ਹਾਂਜੀ।
ਤੇ ਮੈਨੂੰ ਐਂ ਦੱਸ, ਹੁਣ ਅਠਾਰਾਂ ਮਾਡਲ ਆ, ਊਂ ਵੈਸੇ ਕਿਵੇਂ ਆ ਚੱਲ ਚਲਾਵੇ ਦਾ ਇਹ?
ਬਾਈ ਪੂਰੀ ਵਧੀਆ ਹਾਲਤ 'ਚ ਆ। ਇਧਰ ਮਗਰ ਟਾਇਰ ਵੀ ਸਾਰੇ ਲੱਗੇ ਹੋਏ, ਵਿੱਚ ਦੇ ਦੋ ਟਾਇਰ ਹੁੰਦੇ ਨਾ ਮਗਰ, ਇਹਦੇ ਸਾਰੇ ਕੰਪਲੀਟ ਟਾਇਰ ਆ।
ਠੀਕ ਹੈ, ਹਾਂਜੀ, ਠੀਕ ਹੈ। ਕੰਪਲੀਟ ਟਾਇਰ ਲੱਗੇ ਹੋਏ ਪਿੱਛੇ, ਇੱਕ ਵਾਰੀ ਕੈਮਰਾ ਮਾਰਦੀ।
ਹਾਂ ਹਾਂ, ਪੂਰੀ ਵਧੀਆ ਹਾਲਤ 'ਚ ਪਿਆ ਬਾਈ ਯਾਰ।
ਠੀਕ ਹੈ,
ਬੰਦੇ ਨੇ ਵਾਹਣ ਵੀ ਥੋੜਾ ਜਿਹਾ ਮਤਲਬ ਸੱਤਰ ਅੱਸੀ ਕਿੱਲੇ ਕਹਿੰਦਾ, ਸੱਠ ਸੱਤਰ ਕਿੱਲੇ ਮਤਲਬ ਇੱਕ ਵਾਰੀ ਇੱਕ ਸਾਲ ਚ ਬੀਜਦਾ, ਆਪਦੀ ਆਪਦੀ ਬੀਜ ਕੇ ਅੰਦਰ ਲਾਉਂਦਾ ਰਿਹਾ ਕਹਿੰਦਾ ਬਾਈ।
ਹਾਂ ਹਾਂ, ਆਪਦੀ ਆਪਦੀ ਬੀਜ ਕੇ ਅੰਦਰ ਲਾਉਂਦਾ। ਬਾਕੀ ਕੰਡੀਸ਼ਨ ਆ ਸੱਜਣੋਂ ਦੱਸੀ ਜਾਂਦੀ ਆ ਗੇਅਰ ਬਾਕਸ ਤੇ।
ਕੰਡੀਸ਼ਨ ਪੂਰੀ ਵਧੀਆ ਪਈ ਆ ਬਾਈ, ਪੂਰਾ ਸਾਫ਼ ਹੈ।
ਜੇ ਗੱਲ ਕਰੀਏ ਹੇਠਾਂ ਸੁਰੀਆਂ ਸਾਰੀਆਂ ਦੀ, ਸੀਲਾਂ ਸੂਲਾਂ ਦੀ, ਉਹ ਚੰਗੀਆਂ ਨੇ ਜਮਾਂ।
ਉਹ ਪੂਰੀਆਂ ਵਧੀਆ ਪਈਆਂ ਬਾਈ।
ਠੀਕ ਹੈ। ਤੇ ਹੁਣ ਮੈਨੂੰ ਐਂ ਦੱਸੇ ਦੇਣਾ ਕਿੰਨੇ ਪੈਸਿਆਂ ਦਾ?
ਹੂੰ ਦੇਣਾ ਤਾਂ ਬਾਈ ਪੰਜਾਹ ਹਜ਼ਾਰ ਦੇ ਲਗਭਗ ਦੇ ਦਾਂਗੇ ਬਾਈ।
ਠੀਕ ਹੈ, ਪੰਜਾਹ ਹਜ਼ਾਰ ਰੁਪਏ ਦਾ ਹੀਟਰ ਲੈ ਜਾਓ ਸੱਜਣੋ, ਇਹ ਪੰਜਾਹ ਹਜ਼ਾਰ ਰੁਪਏ ਦਾ ਮਿਲ ਜੂ।
ਹਾਂ, ਹਜ਼ਾਰ ਦੋ ਹਜ਼ਾਰ ਦਾ ਡਿਸਕਾਊਂਟ ਕਰ ਦਾਂਗੇ ਤੁਹਾਡੇ ਕਰਕੇ।
ਅੱਛਾ, ਹਜ਼ਾਰ ਦੋ ਹਜ਼ਾਰ ਦਾ ਹਜੇ ਡਿਸਕਾਊਂਟ ਹੋਰ ਹੋ ਜੂ, ਪੰਜਾਹ ਹਜ਼ਾਰ ਦਾ ਸੁਪਰ ਸੀਟ ਹੈਪੀ ਸੀਡਰ ਮਿਲ ਜੂ।
ਹਾਂ, ਹੈਪੀ ਸੀਡਰ ਮਿਲ ਜੂ ਜੀ।
ਤੇ ਇਕੱਲਾ ਇਹੀ ਨਹੀਂ ਹੈਗਾ, ਤੇ ਇੱਕ ਬਾਈ ਨਵੀਂ ਆਪਣੇ ਕੋਲ ਨਵੇਂ ਵੀ ਮਿਲ ਜਾਂਦੇ ਆ ਹਨਾ।
ਹਾਂਜੀ, ਹਾਂ ਨਵੇਂ ਇੰਪਲੀਮੈਂਟ ਹੈਗੇ ਬਾਈ ਸਾਰੇ।
ਉਹਨਾਂ ਦੇ ਪੜਾਕਾ ਵੀਰ ਤੋਂ ਵੱਡਾ ਪਵਾਉਣਾ, ਕਿਉਂਕਿ ਜੀ ਐਸ ਟੀ ਘਟ ਗਿਆ ਤੇ ਇਹਦੇ ਰੇਟ ਕਿੰਨੇ ਘਟਿਆ ਹਜੇ ਉਹ ਵੀ ਪੁੱਛਣੇ ਆ।
ਹਾਂ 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 ਉਹ
ਤੇ ਬਹੁਤ ਵੀਰ ਵਿਚਾਰ ਬਣਾਉਂਦੇ ਹੁੰਦੇ ਆ ਵੀ ਯਾਰ ਆਪਾਂ ਪੁਰਾਣਾ ਦੇ ਕੇ ਜਾਂ ਨਵੇਂ ਹੀ ਲੈ ਜਾਈਏ ਚੱਕ ਕੇ, ਜਿਵੇਂ ਕਰੀਏ ਜੂੜੀ ਵੱਢ ਦਈਏ ਹਨਾ।
ਹੂੰ ਹਾਂ ਹਾਂ
ਉਹ ਇਤਨਾ ਕੀ ਨਵੀਂ ਜ਼ੀਰੋ ਡਰਿਲ ਦਾ, ਜਿਵੇਂ ਝੋਨਾ ਵੱਢ ਕੇ ਬਹੁਤ ਵੀਰ ਕਹਿੰਦਾ ਵੀ ਜ਼ੀਰੋ ਡਰਿਲ ਨਾਲ ਆਪਾਂ ਆਪਦੀ ਕਣਕ ਬੀਜਣੀ ਆ।
ਹਾਂਜੀ ਹਾਂਜੀ ਹਾਂਜੀ। ਬਹੁਤ। ਹਾਂ ਹਾਂ, ਜ਼ੀਰੋ ਟਰਲ ਬਹੁਤ ਚੱਲੂ।
ਤੇ ਇਹਦੇ ਵਿੱਚ ਦੱਸ ਕੀ ਕੀ ਚੇਂਜ ਆ ਤੇ ਨਏ ਇਹਦਾ ਰੇਟ ਰੂਟ ਕਿੰਨਾ ਰਹਿ ਗਿਆ ਹੁਣ?
ਰੇਟ ਤਾਂ ਬਾਈ ਜੀ ਐਸ ਟੀ ਦਾ ਰੇਟ ਘਟ ਗਿਆ।
ਹਾਂਜੀ,
ਪਹਿਲਾਂ ਅਸੀਂ ਅਠਾਹਠ ਹਜ਼ਾਰ ਦੀ ਦਿੰਦੇ ਸੀ, ਹੁਣ ਦਸ ਹਜ਼ਾਰ ਰੁਪਏ ਘੱਟ ਉਹ ਲੈਸ ਕਰ ਦਾਂਗੇ, ਅਠਵੰਜਾ ਕੁ ਦੀ ਰਹਿ ਗਈ ਇਹ। ਹਾਂ, ਹਜ਼ਾਰ ਦੋ ਹਜ਼ਾਰ ਹੋਰ ਵੀ ਲੈਸ ਕਰ ਦਾਂਗੇ ਤੁਹਾਡੇ ਕਰਕੇ ਬਾਈ, ਪਚਵੰਜਾ ਦੀ ਦੇ ਦਾਂਗੇ।
ਅਠਵੰਜਾ ਹਜ਼ਾਰ ਰੁਪਏ ਦੀ ਹੁਣ ਰਹਿ ਗਈ, ਪਚਵੰਜਾ ਦੀ ਲੈ ਜਾਓ ਯਾਰ, ਠੀਕ ਹੈ।
ਹੋਰ ਦੱਸ।
ਪਚਵੰਜਾ ਹਜ਼ਾਰ ਰੁਪਏ ਦੀ ਮਿੱਤਰੋ ਜ਼ੀਰੋ ਡਰਲ ਲੈ ਜਾਓ, ਜਮਾ ਨਵੀਂ।
ਹੂੰ ਹਾਂ, ਜਮਾ ਨਵੀਂ ਪੂਰੇ ਪੱਚੀ।
ਮਾਡਲ ਵੀ ਪੱਚੀ ਆ, ਇਧਰਲੇ ਪਾਸੇ ਦੇਖ ਸਕਦੇ ਹੋ, ਪੱਚੀ ਮਾਡਲ ਆ।
ਹਾਂ ਹਾਂ।
ਬਾਕੀ ਯਾਰ ਨਵੀਆਂ ਖੂਬੀਆਂ, ਟਾਇਰ ਟੂਰ ਜੇ ਵਿਚਾਲੇ ਲੱਗੇ ਵੇ ਇਹਦੇ, ਤੇ ਕੰਡੀਸ਼ਨ ਦੀ ਨਵੀਂ ਹੋਈ ਆ ਇਹ ਤਾਂ, ਇਹਦਾ ਜਿਵੇਂ ਕਿ ਪੁੱਛਣ ਦੀ ਲੋੜ ਹੀ ਨਹੀਂ।
ਹੂੰ
ਪੁਰਾਣੀ ਇਹ ਚ ਵੀ ਕੱਟੀ ਜੋ ਕਿਸੇ ਕੋਲ ਖੜੀ ਹੋਈ,
ਹਾਂ, ਪੁਰਾਣੀ ਕੱਟ ਲਾਂਗੇ ਬਾਈ, ਪੁਰਾਣੀ ਕੱਟ ਕੇ ਨਵੀਂ ਦੇ ਦਾਂਗੇ।
ਠੀਕ ਹੈ, ਪੁਰਾਣੀ ਕੱਟ ਕੇ ਨਵੀਂ ਮਿਲ ਜੂ ਤੁਹਾਨੂੰ। ਤੇ ਅੱਗੇ ਆ ਗਿਆ ਸੁਪਰ ਸੀਡਰ, ਇਹਦਾ ਬੜਾ ਰੌਲਾ ਪੈਂਦਾ ਹੁਣ, ਇਹ ਅਗਲਾ ਭਾਲਦਾ।
ਹਾਂਜੀ, ਅੱਗੇ ਸੁਪਰ ਸੀਡਰ ਆ ਗਿਆ ਜੀ।
ਇਹਦਾ ਸਾਈਜ਼ ਕੀ ਆ ਪਹਿਲਾਂ?
ਸੁਪਰ ਸੀਡਰ ਦਾ ਅੱਠ ਫੁੱਟ ਜੀ, ਅੱਠ ਫੁੱਟ ਜੀ।
ਅੱਠ ਫੁੱਟ ਕਿ ਸੱਤ? ਅੱਠ ਫੁੱਟ ਆ ਗਿਆ, ਠੀਕ ਹੈ, ਅੱਠ ਫੁੱਟ ਸਾਈਜ਼ ਦੇ ਵਿੱਚ ਆ।
ਹਾਂਜੀ
ਬਾਕੀ ਯਾਰ ਪਹਿਲਾਂ ਬਾਈਆਂ ਦੀ ਆਪਾਂ ਲੰਬੀ ਵੀਡੀਓ ਇੱਕ ਪਾਈ ਸੀਗੀ, ਉਹਦੇ ਵਿੱਚ ਸਾਰੀ ਜਾਣਕਾਰੀ ਦਿੱਤੀ, ਜਿੰਨੇ ਨਟ ਨੋਟਾਂ ਮਕੈਨੀਕਲ ਸੀਲਾਂ ਲੱਗੀਆਂ ਹੋਈਆਂ ਇਹਨਾਂ ਦੇ, ਜਿਹੜੇ ਟਾਰਕ ਬੁਲਟ ਲੱਗੇ ਪਿਆ, ਮਕੈਨੀਕਲ ਸੀਲਾਂ ਲੱਗੀਆਂ ਹੋਈਆਂ, ਬਾਕੀ ਜਿਹੜੀਆਂ ਪਲੇਟਾਂ ਪਿੱਛੇ ਉਹ ਸਟੀਲੀ ਲੱਗੀਆਂ ਹੋਈਆਂ, ਗੇਅਰ ਬਾਕਸ ਜਿਹੜਾ ਉਹ ਵੀ ਚੰਗਾ ਹੈਗਾ, ਤੇ ਕੱਟ ਵਾਲਾ ਰੂਲਾ।
ਹਾਂਜੀ। ਹਾਂ, ਟਾਰਕ, ਹਾਂ, ਟਾਰਕ ਬੋਲਟ। ਹਾਂ, ਸਟੀਲ ਆ, ਰੂਲਾ ਕੱਟ ਵਾਲਾ ਜੀ।
ਇਹਦੇ ਬਾਰੇ ਤਾਂ ਯਾਰ ਜਦੋਂ ਕੈਮਰਾ ਹੁਣ ਇੱਕ ਵਾਰੀ ਵੱਜ ਗਿਆ, ਤੁਹਾਨੂੰ ਸਾਰਾ ਕੁਝ ਦਿਸ ਹੋਈ ਜਾਂਦਾ, ਮੋਟਾ ਮੋਟਾ ਆਪਾਂ ਦੱਸ ਦਿੰਨੇ ਆ। ਰੂਲਾ ਇਹਦੇ ਕੱਟ ਵਾਲਾ ਲੱਗਿਆ, ਆਪਾਂ ਪਲੇਟਾਂ ਪਲੂਟਾਂ ਆ ਗਈਆਂ, ਬਾਕੀ ਇਹਦੇ ਫੱਟਾ ਨਾਲ ਮਿਲਦਾ, ਜਿਵੇਂ ਰੂਟਾਵੇਟਰ ਬਣਾਉਣਾ ਤੁਸੀਂ, ਇਹਦਾ ਨਾਲ ਫੱਟਾ ਮਿਲ ਜੂਗਾ।
ਹਾਂਜੀ, ਫੱਟਾ ਨਾਲ ਦਵਾਂ ਰੂਟਾਵੇਟਰ।
ਤੇ ਇੱਕ ਇਧਰਲੇ ਪਾਸੇ ਇਹਦੇ
ਹਾਂ, ਸਟੈਂਡ ਸਟੈਂਡ ਵੀ ਨਾਲ ਦਵਾਂਗੇ ਕਿ ਟਾਈਮ ਮਤਲਬ ਆ ਸਟੈਂਡ ਲੱਗਿਆ ਆ, ਚਾਰ ਨਾਟ ਖੋਲ ਕੇ ਰੂਟਾਵੇਟਰ ਬਣਦਾ ਜੀ।
ਆਹ ਸਟੈਂਡ ਆ ਜਿਹੜਾ, ਇਹ ਸਟੈਂਡ ਵੀ ਮਿਲ ਜੂ, ਠੀਕ ਹੈ। ਆਹ ਚਾਰ ਨਟ ਲਾਉਣੇ ਆ ਤੁਸੀਂ, ਉਦੋਂ ਬਾਅਦ ਦੇ ਵਿੱਚ ਉੱਤੋਂ ਮਸ਼ੀਨ ਲੈ ਜੂ, ਇਹ ਰੂਟਾਵੇਟਰ ਥੱਲੇ ਨਿਕਲਿਓ।
ਦੋ ਉਧਰ ਆ, ਦੋ ਉਧਰ। ਹਾਂ ਹਾਂਜੀ ਹਾਂਜੀ
ਤੇ ਖੂਬੀਆਂ ਇਹਦੇ ਵਿੱਚ ਸਾਰੀਆਂ ਹੀ ਨੇ, ਜਿੰਨੀਆਂ ਯਾਰ ਤੁਸੀਂ ਹੋਰ ਲੋਕਾਂ ਦੀਆਂ ਵੀਡੀਓ ਦੇਖੀਆਂ ਸੁਪਰ ਸੀਡਰਾਂ ਦੇ ਵਿੱਚ ਜਿੰਨੀਆਂ ਖੂਬੀਆਂ ਆਉਂਦੀਆਂ ਸਾਰੀਆਂ ਹੈਗੀਆਂ।
ਹਾਂਜੀ।
ਟੂਲ ਕਿੱਟ ਇਹਦੇ ਨਾਲ ਮਿਲ ਜੂ, ਟੂਲ ਕਿੱਟ ਵੀ ਨਾਲ ਮਿਲ ਜੂ।
ਟੂਲ ਕਿੱਟ ਨਾਲ ਦਵਾਂਗੇ। ਹਾਂਜੀ ਹਾਂਜੀ, ਇਹ ਚ ਪੁਰਾਣਾ ਕੱਟਾ।
ਇਹ 'ਚ ਵੀ ਪੁਰਾਣਾ ਕੱਟਿਆ ਜੂ ਨਾ ਵੀ। ਤੇ ਇਹਦੀ ਹੁਣ ਮੈਨੂੰ ਕੀਮਤ ਦੱਸ ਦੇ।
ਕੀਮਤ ਦਾ ਜੀ ਇਹਦਾ ਅੱਗੇ ਨਾਲੋਂ ਮਤਲਬ ਜੀ ਐਸ ਟੀ ਰੇਟ ਘੱਟ ਕੇ ਪੰਦਰਾਂ ਹਜ਼ਾਰ ਰੁਪਏ ਡਿਸਕਾਊਂਟ ਕਰ ਦਾਂਗੇ ਜੀ, ਪੰਤਾਲੀ ਦਾ ਹੀ ਰਹਿ ਗਿਆ ਇਹ, ਦੋ ਲੱਖ ਪੰਤਾਲੀ ਹਜ਼ਾਰ ਦਾ ਜੀ।
ਠੀਕ ਹੈ, ਦੋ ਲੱਖ ਪੰਤਾਲੀ ਹਜ਼ਾਰ ਰੁਪਏ ਦਾ ਰਹਿ ਗਿਆ, ਜੀ ਐਸ ਟੀ ਪੰਦਰਾਂ ਹਜ਼ਾਰ ਰੁਪਇਆ ਇਹਦੇ ਚੋਂ ਘੱਟ ਗਿਆ,
ਹਾਂ, ਜੇ ਕੋਈ ਕਿਸੇ ਦੀ ਸਬਸਿਡੀ ਆਈ ਆ, ਉਹ ਕੱਟ ਕੇ ਵੀ ਦੇ ਦਾਂਗੇ।
ਸਬਸਿਡੀ ਵੀ ਕੱਟ ਕੇ ਦੇ ਦਾਂਗੇ। ਇੱਕ ਤੁਹਾਡੇ ਕੋਲ ਹੋਰ ਉਦੋਂ ਆਫਰ ਚੱਲਦਾ ਸੀ, ਜਿਵੇਂ ਕਿਸੇ ਬੰਦੇ ਨੇ ਤਿੰਨ ਇੰਪਲੀਮੈਂਟ ਲੈ ਲਏ,
ਹਾਂਜੀ ਹਾਂ ਹਾਂ, ਉਹ ਲੋਨ ਦੀ ਸੁਵਿਧਾ ਸੀ ਜੀ ਆਪਣੇ ਕੋਲ, ਹੁਣ ਵੀ ਚੱਲਦੀ ਆ, ਆਪਾਂ ਲੋਨ ਹੁਣ ਵੀ ਕਰਵਾ ਦਾਂਗੇ।
ਠੀਕ ਹੈ,
ਜੇ ਕਿਸੇ ਨੇ ਤਿੰਨ ਇੰਪਲੀਮੈਂਟ ਲੈਣੇ ਆ, ਲੋਨ ਲੋਨ ਵੀ ਕਰਵਾ ਦਾਂਗੇ।
ਲੋਨ ਵੀ ਹੋ ਜੂ ਇੰਪਲੀਮੈਂਟਾਂ ਤੇ ਸੱਜਣੋ, ਲੋਨ ਦੀ ਸੁਵਿਧਾ ਵੀ ਹੈਗੀ ਆ, ਸੁਪਰ ਸੀਡਰ ਲੈਣਾ ਲੋਨ ਵੀ ਹੋ ਜੂ।
ਹਾਂਜੀ,
ਤੇ ਇਹਦੇ ਬਾਰੇ ਵੀ ਜਾਣਕਾਰੀ ਦੇਤੀ। ਤੇ ਹੁਣ ਆ ਗਈ ਇਹ ਤੇ ਗੱਲ, ਇਹ ਪੁਰਾਣਾ ਕੱਟਿਆ ਵਾ, ਕਿੰਨਾ ਮਾਡਲ ਆ ਇਹ?
ਇਹ ਹੈਗਾ ਬਾਈ ਅਠਾਰਾਂ ਮਾਡਲ ਆ, ਕੇ ਐਸ ਦਾ ਹੈ ਜੀ।
ਠੀਕ ਹੈ, ਕੇ ਐਸ ਦਾ ਆ ਗਿਆ ਜੀ ਇਹ ਹੈਪੀ ਸੀਡਰ, ਅਠਾਰਾਂ ਮਾਡਲ ਦੇ ਵਿੱਚ ਆ।
ਹਾਂਜੀ ਹਾਂਜੀ।
ਤੇ ਇਹਦੇ ਨਾਲ ਕਿੰਨਾ ਕੁ ਵਾਹਣ ਮੁਣ ਬੀਜਿਆ ਬੰਦੇ ਨੇ?
ਇਹਦੇ ਨਾਲ ਵੀ ਬੀਜਿਆ ਤਾਂ ਇਹ ਥੋੜਾ ਜਿਹਾ ਮਤਲਬ ਰੰਗ ਜਿਹਾ ਥੋੜਾ ਜਿਹਾ ਹਵਾ ਬਾਹਰ ਖੜਾ ਕਰਕੇ, ਹੋਰ ਕੋਈ ਪ੍ਰੋਬਲਮ ਨਹੀਂ ਇਹ ਚ।
ਠੀਕ ਹੈ,
ਵਾਹਣ ਤਾਂ ਉਹਨਾਂ ਕੀ ਬੀਜਿਆ ਹੋਇਆ ਇਹਦੇ ਨਾਲ ਵੀ।
ਠੀਕ ਹੈ,
ਤੇ ਇਹ ਆਪਾਂ ਦੇ ਦਾਂਗੇ ਪੰਤਾਲੀ ਹਜ਼ਾਰ ਰੁਪਏ ਦਾ ਦੇ ਦਾਂਗੇ ਬਾਈ।
ਪੰਤਾਲੀ ਹਜ਼ਾਰ ਰੁਪਏ ਦਾ ਲੈ ਜਾਓ। ਤੇ ਚੱਲ ਚਲਾਵੇ ਦਾ ਕਿਵੇਂ ਆ ਇਹ?
ਪੂਰਾ ਵਧੀਆ ਬਾਈ, ਪੂਰਾ ਸੁੱਧ।
ਠੀਕ ਹੈ, ਚੱਲ ਚਲਾਵੇ ਦਾ ਪਿਆ ਪੂਰਾ ਚੰਗਾ। ਤੇ ਜੇ ਗੱਲ ਕਰੀਏ ਹੇਠਾਂ ਵਾਲੇ ਪਾਸੇ ਬਲੇਡਾਂ ਦੀ, ਉਹ ਵੀ ਪੂਰੇ ਚੰਗੇ ਪਏ ਆ।
ਉਹ ਵੀ ਪੂਰੇ ਚੰਗੇ ਪਏ ਆ ਬਾਈ, ਵੀਡੀਓ ਬਣਾ ਲਓ ਨਾਲ।
ਠੀਕ ਹੈ, ਬਲੇਡ ਵੀ ਚੰਗੇ ਪਏ ਆ। ਤੇ ਬਾਕੀ ਯਾਰ ਇਹ ਪੰਤਾਲੀ ਹਜ਼ਾਰ ਰੁਪਏ ਦੀ ਮਿਲ ਜੂ ਤੁਹਾਨੂੰ।
ਹਾਂਜੀ, ਪੰਤਾਲੀ ਦੇ।
ਜੇ ਇੰਨਾ ਕਿ ਰੇਟ ਦੀ ਆਪਾਂ ਗੱਲ ਕਰੀਏ ਨਾ ਵੀ ਯਾਰ, ਇੰਨਾ ਕੁ ਤਾਂ ਮੁੱਲ ਦਾ ਵਜਨ ਹੀ ਹੋਊ ਇਹਦਾ ਯਾਰ, ਇੰਨਾ ਕੁ ਤਾਂ ਕਬਾੜ ਦੇ ਮੁੱਲ 'ਚ ਹੀ ਆਪਾਂ ਕਹਿ ਸਕਦੇ ਹਾਂ ਵੀ ਜਿਹੜੇ ਦੋਨੇ ਹੈਪੀ ਸੀਡਰ ਤੁਹਾਨੂੰ ਦਿਖਾਏ ਆ, ਦੋ ਹੈਪੀ ਸੀਡਰ ਤਾਂ ਜਮਾ ਕਬਾੜ ਦੇ ਮੁੱਲ 'ਚ ਹੀ ਲੈ ਜਿਓ।
ਆ ਇੰਨਾ ਦਾ ਵਜਨ ਨਹੀਂ ਹੁੰਦਾ ਬਾਈ ਲੋਹੇ ਦਾ। ਹਾਂਜੀ,
ਤੇ ਨਵੀਂ ਬੰਦਾ ਪਹੁੰਚੇ ਕਿੱਥੇ ਤੇਰੇ ਕੋਲ?
ਪਹੁੰਚੇ ਬਾਈ ਘੁਣਸ ਪਿੰਡ ਆਪਣਾ, ਤੇ ਉਹ ਵੱਡਾ ਰੋਡ ਬਠਿੰਡੇ ਵਾਲਾ ਜਾਂਦਾ, ਉੱਥੋਂ ਸੜਕ ਆਉਂਦੀ ਆ ਹਰੀਚੰਦ ਕੋਠਾਂ ਵਾਲੀ ਸੜਕ ਮੁੜਦੀ ਇਹ ਸੜਕ ਹਰੀਚੰਦ ਨਾਲ।
ਠੀਕ ਹੈ, ਠੀਕ ਹੈ, ਠੀਕ ਹੈ। ਪਿੰਡ ਘੁੰਨਸ ਕੋਠੇ ਹਰੀਚੰਦ, ਵੱਡੇ ਹਾਈਵੇ ਤੋਂ ਸੜਕ ਆਉਂਦੀ ਆ ਬਠਿੰਡੇ ਵਾਲੇ ਤੋਂ।
ਹਾਂ, ਬਸ ਕਿਲੋਮੀਟਰ ਪਿੱਛੇ ਹੀ ਆ ਵੱਡੇ ਹਾਈਵੇ ਤੋਂ ਵੀਰੇ।
ਠੀਕ ਹੈ। ਤੇ ਮੋਬਾਈਲ ਨੰਬਰ ਕਿੰਨਾ ਆਪਣਾ?
ਹੂੰ। ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠੱਤਰ ਵੀਹ ਇੱਕ ਸੌ ਬਿਆਲੀ ਵੀਰੇ।
ਅਠਾਨਵੇਂ ਸੱਤ ਸੌ ਅਠੱਤਰ ਵੀਹ ਇੱਕ ਸੌ ਬਿਆਲੀ ਇਹ ਕੰਟੈਕਟ ਨੰਬਰ ਆ।
ਹਾਂਜੀ
ਚੱਕ ਕੇ ਸੱਜਣੋਂ ਲਾ ਲਿਓ ਤੁਸੀਂ। ਇੰਪਲੀਮੈਂਟ ਜਾਂ ਇਕੱਲਾ ਰੂਟਾਵੇਟਰ ਲੈਣਾ ਉਹ ਵੀ ਮਿਲ ਜੂ। ਕਿਹੜੇ ਕਿਹੜੇ ਇੰਪਲੀਮੈਂਟ ਆਪਣੇ ਕੋਲ ਹੁੰਦਾ? ਰੂਟਾਵੇਟਰ, ਸੁਪਰ ਸੀਡਰ, ਜ਼ੀਰੋ ਡਰਿਲ ਤਾਂ ਹੋਈ ਆ, ਸਾਰੇ ਕੁਝ ਮਿਲ ਜੂ, ਸਾਰੇ ਇੰਪਲੀਮੈਂਟ ਮਿਲ ਜਾਣਗੇ।
ਔਰ ਹਾਂ, ਜੀਰੋ ਸਾਰੇ ਹੀ ਆ ਬਸ। ਹਾਂ ਹਾਂ, ਸਾਰਾ ਕੁਛ।
ਨੰਬਰ ਆਪਾਂ ਲਾਤਾ ਬਾਈ ਦਾ ਸਕਰੀਨ ਦੇ ਉੱਤੇ, ਚੱਕ ਕੇ ਲਾ ਲਓ ਸੱਜਣੋਂ, ਦੱਬ ਕੇ ਕਰ ਦਿਓ ਵੀਡੀਓ ਸ਼ੇਅਰ। ਜੇ ਡਿਸਕਾਊਂਟ ਥੋੜਾ ਜਿਹਾ ਹੋਰ ਲੈਣਾ। ਅੱਛਾ ਖੜੇ ਆ ਹਲੇ, ਹਜੇ ਤਾਂ ਰਹਿੰਦਾ, ਹਜੇ ਤਾਂ ਜਿਵੇਂ ਕਹਦੀ ਖਜ਼ਾਨਾ ਖੰਡਿਆ ਕੇ ਲਾਈ ਬੈਠਾ, ਜਿਵੇਂ ਤਿੰਨ ਆ ਹੋ ਗਏ, ਇੱਕ ਹੋ ਗਿਆ, ਹਜੇ ਸਾਈਡ ਤੇ ਪਿਆ ਕੰਮ।
ਹਾਂ ਹਾਂ, ਰੂਟ ਉਹ ਫਿਰ ਆਏ ਨਾ, ਆਹ ਕੋਠੀ ਪਾਉਣ ਕਰਕੇ ਉਲਝਿਆ ਫਿਰਦਾ ਸੀ ਕੰਮ ਸਾਡਾ ਵੀ।
ਠੀਕ ਹੈ, ਆਸੇ ਪਾਸੇ ਖਿਲਾਰੀ ਬੈਠਾ, ਇੱਕ ਤਾਂ ਮੈਨੂੰ ਲੱਗਦਾ ਆ ਪਿਆ।
ਹੂੰ। ਆਹ ਘਰ ਪਾਉਣ ਕਰਕੇ ਉਲਝਿਆ ਖੜਾ ਸੀ। ਹਾਂ, ਇੱਕ ਆ ਪਿਆ ਜੀ।
ਠੀਕ ਹੈ, ਲੈ ਵੀ ਸੱਜਣੋ ਰੂਟਾਵੇਟਰ ਪਿਆ ਇਧਰਲੇ ਪਾਸੇ,
ਇਹ ਮਾਸ਼ੀਕੋ ਦਾ ਰੂਟਾਵੇਟਰ ਸੱਤ ਫੁੱਟਾ ਜੀ,
ਸੱਤ ਫੁੱਟਾ ਰੂਟਾਵੇਟਰ ਮਾਸੀਓ ਦਾ,
ਮਾਸ਼ੀਕੋ ਦਾ। ਇਹਦਾ ਆਪਾਂ ਬਿਆਲੀ ਹਜ਼ਾਰ ਰੁਪਏ ਦੇ ਦੇ ਦਾਂਗੇ ਜੀ।
ਬਿਆਲੀ ਹਜ਼ਾਰ ਰੁਪਏ ਦਾ ਰੂਟਾਵੇਟਰ ਸੱਜਣੋ, ਬਿਆਲੀ ਹਜ਼ਾਰ ਰੁਪਏ ਦਾ ਰੂਟਾਵੇਟਰ ਲੈ ਜਿਓ। ਸੱਤ ਫੁੱਟ ਸਾਈਜ਼ ਦੇ ਵਿੱਚ ਆ, ਮਾਸੀਓ ਕੰਪਨੀ ਦਾ, ਸਟੀਲੀ ਗਰਾਰੀਆਂ ਨੇ।
ਮਾਸ਼ੀਕੋ ਕੰਪਨੀ ਆ, ਸਟੀਲ ਦੀ ਕਰਾ ਰਹੇ ਇਹਦੇ ਵਿੱਚ,
ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਆ, ਕਬਾੜ ਵਾਲਾ ਮੁੱਲ ਹੀ ਆ ਯਾਰ ਜਮਾ ਨਵੀਂ ਆ ਤਾਂ, ਜਿਵੇਂ ਕਹੀਏ ਸਾਂਭ ਲਓ ਮੌਕਾ।
ਕੰਡੀਸ਼ਨ ਤੁਹਾਡੇ ਸਾਹਮਣੇ। ਹਾਂ, ਕਬਾੜ ਵਾਲਾ ਮੁੱਲ ਹੀ ਆ ਵੀਰੇ। ਹਾਂ ਹਾਂ,
ਤੇ ਇੱਕ ਹੋਰ ਕਿਹੜਾ ਪਿਆ ਇੱਧਰ ਆਪਣੇ?
ਇੱਧਰ ਕੇ ਐਸ ਦਾ, ਇੱਧਰ ਆਪਣੇ ਰੂਟਾਵੇਟਰ ਸੁਪਰ ਸੀਡਰ ਨਵੇਂ ਖੜੇ ਆ।
ਠੀਕ ਆ, ਸੁਪਰ ਸੀਡਰ ਆ ਗਏ। ਸੁਪਰ ਸੀਡਰ ਤਾਂ ਯਾਰ ਤੁਸੀਂ ਆ ਜਾਓ ਬਸ ਮਿਲ ਹੀ ਜਾਣਗੇ।
ਹਾਂ
ਤੇ ਆਹ ਆ ਗਿਆ ਇੱਕ ਹੋਰ ਰੂਟਾਵੇਟਰ, ਅੱਠ ਫੁੱਟ ਸਾਈਜ਼ ਆ ਇਹਦਾ, ਅੱਠ ਫੁੱਟ ਸਾਈਜ਼ ਆ।
ਹਾਂਜੀ, ਅੱਠ ਫੁੱਟ ਸਾਈਜ਼ ਆ।
ਤੇ ਕੰਪਨੀ ਕੁੰਪਨੀ ਕਿਹੜੀ ਆ ਇਹ?
ਇਹ ਹੈਗੀ ਕੇ ਐਸ ਹੈ ਤਾਂ ਆਪਣਾ ਇਹ ਘਰੋਂ ਹੀ ਸੀ ਰੂਟਾਵੇਟਰ, ਆਪਾਂ ਨੂੰ ਥੋੜਾ ਜਿਹਾ ਸਕੀਮ ਬਣਾ ਲਈ ਵੀ ਹੁਣ ਵੇਚ ਦਿਆਂਗੇ।
ਠੀਕ ਹੈ, ਘਰੂ ਸੀ ਰੂਟਾਵੇਟਰ।
ਹਾਂ, ਘਰ ਵਾਸਤੇ ਇਹਦੀ ਮਸ਼ੀਨ ਲਾ ਕੇ ਰੱਖੀ ਵੀ ਆ, ਮਸ਼ੀਨ ਵੀ ਨਾਲ ਇਹਦੀ।
ਅੱਛਾ ਮਸ਼ੀਨ ਆ ਨਾਲ, ਕਿਆ ਬਾਤ ਆ।
ਹਾਂ, ਮਸ਼ੀਨ ਨਾਲ।
ਇੱਧਰ ਮਸ਼ੀਨ ਤੇ ਵੀ ਮਾਰਦੀ ਕੈਮਰਾ, ਮਸ਼ੀਨ ਨਾਲ ਮਿਲ ਜੂ। ਰੂਟਾਵੇਟਰ ਆ ਪਿਆ ਸਾਹਮਣੇ ਤੁਹਾਡੇ, ਅੱਠ ਫੁੱਟ ਸਾਈਜ਼ ਦੇ ਵਿੱਚ ਆ।
ਹਾਂ, ਬਲੇਡ ਜਮਾ ਨਵੇਂ ਆ ਵੀਰੇ।
ਤੇ ਕੇਸ ਆ ਤੇ ਬਲੇਡ ਤਾਂ ਨਵੀਂ ਹੀ ਆ ਯਾਰ ਇਹਦੇ, ਬਲੇਡ ਸਾਰੀਆਂ ਟੁਕੜੀਆਂ ਜਿਹੀਆਂ ਨਵੀਆਂ ਲੱਗੀਆਂ ਹੋਈਆਂ।
ਹਾਂ ਹਾਂ, ਸਾਰੀਆਂ ਨਵੀਆਂ।
ਗੇਅਰ ਕਿਵੇਂ ਆ ਇਹਦਾ?
ਗੇਅਰ ਪੂਰਾ ਵਧੀਆ ਜੀ। ਸਾਡੇ ਕੋਲੇ ਆਪਦੇ ਕੋਲ ਹੀ ਚੱਲਦਾ ਇਹ ਤਾਂ ਪੂਰਾ ਵਧੀਆ, ਮਤਲਬ ਰੂਟ ਆਪ ਦਾ ਚਲਾਇਆ।
ਠੀਕ ਹੈ, ਆਪ ਦਾ ਚਲਾਇਆ ਵਾ, ਤਸੱਲੀ ਆ ਪੂਰੀ।
ਹਾਂ, ਪੂਰੀ ਤਸੱਲੀ ਵਾਲਾ।
ਤੇ ਇਹਦਾ ਰੇਟ ਰੂਟ ਫਿਰ
ਰੇਟ ਤਾਂ ਦੇਖ ਕੇ ਲਾ ਦਾਂਗੇ, ਕੋਈ ਗੱਲ ਨਹੀਂ।
ਨਾ ਦੱਸ ਫਿਰ, ਐਸਟੀਮੇਟ ਹੁਣ ਚੱਲੀ ਜਾਂਦੀ ਆ ਵੀਡੀਓ।
ਇਹ ਬਾਹਠ ਹਜ਼ਾਰ ਰੁਪਏ ਦਾ ਦੇ ਦਾਂਗੇ ਵਿੱਚੇ ਮਸ਼ੀਨ।
ਬਾਹਠ ਹਜ਼ਾਰ ਦਾ ਵਿੱਚੇ ਮਸ਼ੀਨ ਆ, ਸੱਠ ਹਜ਼ਾਰ ਦੀ ਲੈ ਜਾਓ ਯਾਰ, ਨਾਲ ਮਸ਼ੀਨ ਲੈ ਜਾਓ ਨਾ ਰੂਟਾਵੇਟਰ ਲੈ ਜਾਓ, ਸੱਠ ਹਜ਼ਾਰ ਦਾ ਦੋਨੇ ਚੀਜ਼ਾਂ ਲੈ ਜਾਓ।
ਹਾਂ, ਵਿੱਚੇ ਸੱਠ ਦਾ ਦੇ ਦਾਂਗੇ ਚਲੋ। ਹਾਂਜੀ ਹਾਂਜੀ,
ਤੇ ਇਹ ਅੱਠ ਫੁੱਟ ਸਾਈਜ਼ ਦੇ ਵਿੱਚ ਆ, ਇਹ ਵੀ ਕਬਾੜ ਵਾਲਾ ਰੇਟ ਹੀ ਆ ਜਮਾ।
ਪੱਤੀਆਂ ਬਿਲਕੁਲ ਨਵੀਆਂ ਹੀ ਆ, ਪੱਤੀਆਂ ਬਿਲਕੁਲ ਨਵੀਆਂ।
ਤੇ ਜਿੰਨੀਆਂ ਪੱਤੀਆਂ ਲੱਗੀਆਂ ਹੋਈਆਂ ਸਾਰੀਆਂ ਨਵੀਆਂ ਲੱਗੀਆਂ ਹੋਈਆਂ।
ਹਾਂਜੀ,
ਜਿਹੜਾ ਗੇਅਰ ਆ, ਗੇਅਰ ਬਾਕਸ ਵੀ ਚੰਗਾ ਪਿਆ ਤੇ ਕੰਡੀਸ਼ਨ ਤੁਹਾਡੇ ਸਾਹਮਣੇ, ਹਜੇ ਧੋਣ ਵਾਲਾ ਆ, ਜਿਵੇਂ
ਕੰਡੀਸ਼ਨ ਦਾ ਧੋਣ ਧੂਣ ਵਾਲਾ ਸੀ, ਆਪ ਪਾਉਂਦੇ ਰਹਿੰਦੇ ਨੇ
ਲਿਆ ਕੇ ਇਹ ਸਿੱਧਾ ਇੱਥੇ ਲਾਇਆ ਵਾ ਬਾਹਣ ਤੋਂ। ਆ ਕੱਲ ਮੀਂਹ ਜਾ ਪੈ ਗਿਆ ਜਿਹਦੇ ਕਰਕੇ ਆ ਉੱਤੇ ਮਿੱਟੀ ਘੱਟਾ ਉਵੇਂ ਜੰਮਿਆ ਪਿਆ, ਬਾਹਣ ਚੋਂ ਆਇਆ।
ਉਹਦੇ ਨਾਲ ਬੜਾ ਲਿਬੜ ਲਿਬੜ। ਹੂੰ
ਜੇ ਧੋ ਕੇ ਲਾਇਆ ਹੁੰਦਾ ਤੁਹਾਨੂੰ ਦੱਸਦਾ ਵੀ ਰੂਟਾ ਇੱਥੇ ਰੂਟਾਵੇਟਰ ਪਿਆ ਹੈਗਾ। ਤੇ ਨੰਬਰ ਸਕਰੀਨ ਦੇ ਉੱਤੇ ਲਾਤਾ ਨਾ ਵੀ ਤਾਂ ਚੱਕ ਕੇ ਲਾ ਲਓ ਸੱਜਣੋ, ਤੇ ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ।
ਹੂੰ
ਸੋ ਬਹੁਤ ਬਹੁਤ ਧੰਨਵਾਦ ਵੀ।
ਠੀਕ ਹੈ ਵੀਰੇ, ਓਕੇ।
ਹੁਣ ਤਾਂ ਨਹੀਂ ਇਹਨਾਂ ਦਾ ਕੁਛ।